ਜਿਹੜਾ ਇਹ ਅਸਲਾ ਨਾ, ਅਸਲਾ ਚਾਹੀਦਾ ਹੁੰਦਾ ਧੀਰਜ ਵਾਲੇ ਬੰਦੇ ਕੋਲੇ। ਜੇ ਚੱਕਵੇਂ ਬੰਦੇ ਦੇ ਹੱਥ 'ਚ ਅਸਲਾ ਆਊਗਾ ਤਾਂ ਉਹ ਨੁਕਸਾਨ ਕਰੂਗਾ ਹੀ ਕਰੂਗਾ। ਹੁਣ ਤਾਂ ਚਾਹੇ ਮੈਰਿਜ ਪੈਲਸਾਂ 'ਚ ਪਾਬੰਦੀ ਲੱਗ ਗਈ, ਪਰ ਤੁਹਾਨੂੰ ਮੈਂ ਕਾਰਨ ਦੱਸਦਾ ਵੀ ਉੱਥੇ ਜ਼ਿਆਦਾ ਮੌਤਾਂ ਹੋਣ ਦਾ ਕੀ ਕਾਰਨ ਸੀ। ਜਾਂ ਆਰਕੈਸਟਰਾ ਵਾਲੀ ਕੁੜੀ ਦੇ ਗੋਲੀ ਵੱਜਦੀ ਸੀ ਤੇ ਜਾਂ ਕਿਸੇ ਬਰਾਤੀ ਦੇ ਵੱਜਦੀ ਸੀ। ਅੱਛਾ, ਲੋਕ ਕੀ ਕਰਦੇ ਆ? ਲੋਕ ਅਸਲਾ ਲੈ ਲੈਂਦੇ ਆ ਤੇ ਲਿਜਾ ਕੇ ਨਾਲ 10-15 ਕਾਰਤੂਸ ਲੈ ਲੈਂਦੇ ਆ, ਲਿਜਾ ਕੇ ਪੇਟੀ 'ਚ ਸਾਂਭ ਦਿੰਦੇ ਆ। ਜਦੋਂ ਕਿਤੇ ਵਿਆਹ ਸ਼ਾਦੀ ਹੁੰਦਾ, ਸਾਲ ਬਾਅਦ, 2 ਸਾਲਾਂ ਬਾਅਦ, ਸਾਲ ਕੁ ਤੀਕ ਤਾਂ ਨਹੀਂ ਬਰੂਦ ਖਰਾਬ ਹੁੰਦਾ। ਜਦੋਂ ਉਹ ਕਾਰਤੂਸ ਲਏ ਨੂੰ 3-4 ਸਾਲ ਹੋ ਜਾਂਦੇ ਆ ਨਾ, ਤੇ ਉਹਦੇ ਵਿਚਲਾ ਬਰੂਦ ਖਰਾਬ ਹੋ ਜਾਂਦਾ, ਉਹ ਜਲਦੀ ਅੱਗ ਨਹੀਂ ਫੜਦਾ। ਜਦੋਂ ਕਾਰਤੂਸ ਦੇ ਪੁਆਇੰਟ ਤੇ ਪਿੰਨ ਵੱਜਦਾ ਤੇ ਉਦੋਂ ਬਾਅਦ ਕਾਰਤੂਸ ਵਿਚਲੇ ਬਰੂਦ ਨੂੰ ਅੱਗ ਪੈਣੀ ਹੁੰਦੀ ਆ। ਉਹ ਅੱਗ ਪੈਣ 'ਚ ਕਈ ਵਾਰੀ ਨਾ 3-4 ਸਕਿੰਟ ਲੱਗ ਜਾਂਦੇ ਆ, ਕਈ ਵਾਰੀ ਅੱਧਾ ਮਿੰਟ ਵੀ ਲੱਗ ਜਾਂਦਾ। ਉਹ ਬੰਦਾ ਕੀ ਕਰਦਾ ਸੀਗਾ, ਬੰਦਾ ਜਾਣੀ ਕਿ ਅਸਲਾ ਥੱਲੇ ਕਰ ਲੈਂਦਾ, ਉਹਨੂੰ ਐਂ ਲੱਗਦਾ ਵੀ ਇਹ ਤਾਂ ਮਿਸ ਹੋ ਗਿਆ। ਜਦੋਂ ਥੱਲੇ ਕਰ ਲੈਂਦਾ ਸੀ ਤੇ ਉਹ 3-4 ਸਕਿੰਟਾਂ ਬਾਅਦ ਅੱਗ ਪੈ ਜਾਂਦੀ ਸੀ ਤੇ ਕਾਰਤੂਸ ਜਾਂਦਾ ਸੀ ਚੱਲ, ਉਹ ਗਾਂਹ ਕਿਸੇ ਨਾ ਕਿਸੇ ਦੇ ਵੱਜਦੀ ਸੀ। ਉੱਥੇ ਇੱਕਦਮ ਹਫੜਾ ਦਫੜੀ ਮੱਚਣ ਕਾਰਨ ਤੇ ਇਹ ਪੁਆਇੰਟ ਤੇ ਕੋਈ ਧਿਆਨ ਨਹੀਂ ਦਿੰਦਾ ਸੀ। ਅਗਲਾ ਕਹਿੰਦਾ ਯਾਰ ਉਹਨੇ ਊਂ ਹੀ ਮਾਰਤੀ, ਜਾਣ ਜਾਣ ਪੁਣੇ 'ਚ ਵੱਜ ਗਈ ਉਹ ਤੋਂ। ਅਸਲ ਕਾਰਨ ਆਹ ਹੁੰਦਾ ਸੀਗਾ, ਕਾਰਤੂਸ ਹੁੰਦੇ ਸੀ ਲੋਕਾਂ ਕੋਲੇ ਪੁਰਾਣੇ, ਜ਼ਿਆਦਾ ਇਹ ਵਿਆਹਾਂ 'ਚ ਹੋਈਆਂ ਘਟਨਾਵਾਂ। ਪੁਰਾਣੇ ਕਾਰਤੂਸ ਨੂੰ ਅੱਗ ਪੈਂਦੀ ਸੀ ਲੇਟ, ਉਹ ਅਸਲਾ ਥੱਲੇ ਕਰ ਲੈਂਦਾ ਸੀ। ਫਿਰ ਵੀ ਕਦੇ ਆਪਾਂ ਨੂੰ ਵੀ ਆਪਣਾ ਕਾਰਤੂਸ ਵੀ ਕਦੇ ਮਿਸ ਹੋ ਜੇ ਨਾ, ਤੇ ਜਲਦੀ ਅਸਲਾ ਥੱਲੇ ਨਾ ਕਰੋ, ਅਸਲਾ ਉਸੇ ਪੋਜੀਸ਼ਨ 'ਚ ਖੜ੍ਹਾ ਕਰੀ ਰੱਖੋ। ਅੱਛਾ, ਜੇ ਬਾਈ ਅਸਲਾ ਰੱਖਿਆ ਨਾ, ਇਹਦੀ ਪ੍ਰੈਕਟਿਸ ਜ਼ਰੂਰ ਕਰਦੇ ਰਹੋ ਕਾਰਤੂਸ ਕੱਢਣ ਦੀ, ਖਾਲੀ ਥਾਂ 'ਚ ਬਹਿ ਕੇ ਨਾ, ਖੁੱਲ੍ਹੇ ਥਾਂ 'ਚ ਬਹਿ ਕੇ ਕਾਰਤੂਸ ਕੱਢਣ ਦੀ, ਦੁਬਾਰਾ ਲੋਡ ਕਰਨ ਦੀ, ਤੇ ਕਿਸੇ ਦਿਨ ਦਿਹਾੜ 'ਤੇ ਇਹਨੂੰ ਚਲਾ ਕੇ ਜ਼ਰੂਰ ਵੇਖੋ। ਜੇ ਤੁਸੀਂ ਅਸਲਾ ਲੈ ਕੇ ਪੇਟੀ 'ਚ ਸਾਂਭ ਦੇਣਾ, ਕਿਸੇ ਵਿਆਹ ਸ਼ਾਦੀ 'ਤੇ ਕੱਢਣਾ, ਤਾਂ ਉਹੀ ਗੱਲ ਜਿਹੜੀ ਮੈਂ ਪਹਿਲਾਂ ਦੱਸ ਕੇ ਹਟਿਆ, ਬਰੂਦ ਪੁਰਾਣਾ ਹੋ ਜਾਂਦਾ। ਜਦੋਂ ਤੁਸੀਂ ਉੱਥੇ ਚਲਾਓਗੇ ਕਾਰਤੂਸ ਮਿਸ ਹੋਊਗਾ, ਤੁਸੀਂ ਅਸਲਾ ਜਲਦੀ ਥੱਲੇ ਕਰ ਦਿਓਗੇ ਤੇ ਉਹ ਕਿਸੇ ਨਾ ਕਿਸੇ ਦੇ ਜਾ ਕੇ ਵੱਜੂਗਾ। ਪ੍ਰੈਕਟਿਸ ਬਹੁਤ ਜ਼ਰੂਰੀ ਆ। ਪਿੱਛੇ ਜਿਹੇ ਮੁਕਤਸਰ ਇੱਕ ਕਾਂਡ ਹੋਇਆ, ਇੱਕ ਬੰਦੇ ਨੂੰ ਕਈ ਬੰਦੇ ਪੈ ਗਏ, ਪਰ ਉਹ ਬੰਦੇ ਦੀ ਨਾ ਪ੍ਰੈਕਟਿਸ ਸੀ, ਉਹਨੇ ਮਾਂ ਦੇ ਪੁੱਤ ਨੇ ਨਾ ਲਗਾਤਾਰ ਕਾਰਤੂਸ ਚੜ੍ਹਾਈ ਤੁਰਿਆ ਆ, ਚੜ੍ਹਾ ਕੇ ਫੈਰ ਬੁਲਟ ਮਾਰ ਕੇ, ਮੇਰੇ ਕੋਲ 30 ਦੀ ਰਾਈਫਲ ਸੀ ਉਹਦੇ ਕੋਲੇ, ਇੱਕੋ ਜਿਹੇ ਟਾਈਮ 'ਚ ਉਹਨੇ 4-5 ਫੈਰ ਕੱਢੇ। ਨਹੀਂ ਆਮ ਜਿਹੜਾ ਮਾੜਾ ਬੰਦਾ ਹੁੰਦਾ ਨਾ, ਉਹ ਤੋਂ ਇੱਕ ਅੱਧੀ ਵਾਰ ਇੱਕ ਕਾਰਤੂਸ ਚੱਲ ਕੇ ਦੂਜਾ ਕਾਰਤੂਸ ਨਹੀਂ ਚੜ੍ਹਦਾ, ਬੁਲਟ ਨਹੀਂ ਵੱਜਦਾ ਉਹ ਤੋਂ। ਸੋ ਜੇ ਅਸਲਾ ਰੱਖਣਾ ਨਾ, ਰੱਖਣ ਦਾ ਸ਼ੌਂਕ ਆ, ਤੇ ਇਹਦੀ ਪ੍ਰੈਕਟਿਸ ਬਹੁਤ ਜ਼ਿਆਦਾ ਜ਼ਰੂਰੀ ਆ। ਬੱਚਿਆਂ ਤੋਂ ਰੱਖੋ ਦੂਰ ਤੇ ਕਾਰਤੂਸ ਜ਼ਰੂਰ ਬਦਲਦੇ ਰਹੋ। ਕਾਰਤੂਸ ਸਾਲ ਬਾਅਦ 10 ਕੁ ਕਾਰਤੂਸ ਲੈ ਆਓ, ਉਹ ਚਲਾ ਦਿਓ ਤੇ ਨਵੇਂ ਲੈ ਆਓ। ਜੇ ਉਹ ਚਲਾਉਣੇ ਨਹੀਂ ਤਾਂ ਉਹ ਜਿਹੜੇ ਪੁਰਾਣੇ ਕਾਰਤੂਸ ਆ ਉਹ ਪਾਸੇ ਰੱਖ ਦਿਓ, ਨਵੇਂ ਕਾਰਤੂਸ ਲੈ ਆਓ। ਜੇ ਕਿਤੇ ਤੁਸੀਂ ਕਿਸੇ ਪ੍ਰੋਗਰਾਮ 'ਤੇ ਖੁਸ਼ੀ ਦੇ ਮੌਕੇ 'ਤੇ ਚਲਾਉਣਾ ਨਾ।
ਜਿਹੜੇ ਬੰਦੇ ਸ਼ੌਂਕੀਆ ਜਾਂ ਖਾਨਦਾਨੀ ਅਸਲਾ ਰੱਖਦੇ ਆ ਨਾ, ਉਹ ਵਿਆਹ ਸ਼ਾਦੀਆਂ 'ਚ ਨਹੀਂ ਚਲਾਉਂਦੇ। ਜਿਨ੍ਹਾਂ ਨੇ ਵਿਆਹ ਸ਼ਾਦੀਆਂ 'ਚ ਚਲਾਉਣ ਵਾਸਤੇ ਰੱਖਿਆ ਹੁੰਦਾ ਨਾ, ਉਹਨਾਂ ਵੀਰਾਂ ਵਾਸਤੇ ਜ਼ਰੂਰੀ ਆ ਵੀ ਸਾਲ ਕੁ ਬਾਅਦ ਕਾਰਤੂਸ ਬਦਲਦੇ ਰਹੋ। ਜਾਂ ਤਾਂ ਪੁਰਾਣੇ ਪਾਸੇ ਰੱਖ ਕੇ ਨਵੇਂ ਲੈ ਲਓ, ਜਾਂ ਕਿਸੇ ਦੀਵਾਲੀ ਦਵੂਲੀ 'ਤੇ ਪੁਰਾਣੇ ਚਲਾ ਦਿਓ ਅਤੇ ਨਵੇਂ ਕਾਰਤੂਸ ਲੈ ਆਓ। ਫਿਰ ਕਿਸੇ ਵਿਆਹ ਸ਼ਾਦੀ 'ਤੇ ਚਲਾਉਂਗੇ ਤਾਂ ਤੁਸੀਂ ਧੋਖਾ ਨਹੀਂ ਖਾਓਗੇ। ਅਤੇ ਨਹੀਂ ਤਾਂ ਉਹੀ ਗੱਲ, ਬਰੂਦ ਨੂੰ ਅੱਗ ਨਹੀਂ ਪੈਣੀ, ਤੁਸੀਂ ਓਨੀ ਵੇਟ ਨਹੀਂ ਕਰਨੀ, ਜਦੋਂ ਅਸਲਾ ਥੱਲੇ ਕਰਤਾ ਤੇ ਉਹ ਕਿਸੇ ਨਾ ਕਿਸੇ ਦੇ ਜਾ ਕੇ ਵੱਜੂਗਾ। ਬਾਕੀ ਹੁਣ ਲੋਕ ਸਿਆਣੇ ਹੋ ਗਏ, ਹੁਣ ਵਿਆਹ ਸ਼ਾਦੀਆਂ 'ਤੇ ਮੈਰਿਜ ਪੈਲਸਾਂ 'ਚ ਲਿਖਿਆ ਵਾ ਹੁੰਦਾ ਵੀ ਅੰਦਰ ਨਾ ਲੈ ਕੇ ਜਾਓ, ਫਿਰ ਵੀ ਲੋਕ ਪਿਸਟਲ ਵਗੈਰਾ ਜਾਂ ਰਿਵਾਲਵਰ ਲੈ ਜਾਂਦੇ ਆ ਅਤੇ ਉਹਨਾਂ ਨੂੰ ਬਈ ਕਾਰਤੂਸ ਬਦਲ ਦੇਣੇ ਚਾਹੀਦੇ ਆ। ਇਕੱਲਾ ਰੋਹਬ ਪਾਉਣ ਵਾਸਤੇ ਅਸਲਾ ਕਦੇ ਵੀ ਲੜਾਈ ਵਾਲੇ ਥਾਂ ਨਹੀਂ ਲੈ ਕੇ ਜਾਈਦਾ ਹੁੰਦਾ, ਸਾਹਮਣਾ ਨਾ ਕਰਨਾ ਪਵੇ। ਪਰ ਜੇ ਤੁਸੀਂ ਅਸਲਾ ਚੱਕਣਾ ਨਾ, ਉਦੋਂ ਚੱਕੋ ਜਦੋਂ ਤੁਹਾਨੂੰ ਲੱਗੇ ਵੀ ਸਰਦਾ, ਅਤੇ ਉਦੋਂ ਤੁਸੀਂ ਇਕੱਠ 'ਚ ਜਾ ਕੇ ਨਾ ਖੜ੍ਹੋ। ਜੇ ਤੁਸੀਂ ਇਕੱਠ 'ਚ ਜਾ ਕੇ ਖੜ੍ਹ ਗਏ ਤਾਂ ਸੋਥੋਂ ਉੱਥੇ ਅਸਲਾ ਨਹੀਂ ਚੱਲਣਾ। ਇਕੱਲਾ ਰੋਹਬ ਪਾਉਣ ਵਾਸਤੇ ਅਸਲਾ ਕਦੇ ਵੀ ਲੜਾਈ ਵਾਲੇ ਥਾਂ ਨਹੀਂ ਲੈ ਕੇ ਜਾਈਦਾ ਹੁੰਦਾ। ਪਵੇ, ਪਰ ਜੇ ਤੁਸੀਂ ਅਸਲਾ ਚੱਕਣਾ ਨਾ, ਉਦੋਂ ਚੱਕੋ ਜਦੋਂ ਤੁਹਾਨੂੰ ਲੱਗੇ ਵੀ ਸਰਦਾ ਨਹੀਂ, ਅਤੇ ਉਦੋਂ ਤੁਸੀਂ ਇਕੱਠ 'ਚ ਜਾ ਕੇ ਨਾ ਖੜ੍ਹੋ। ਜੇ ਤੁਸੀਂ ਇਕੱਠ 'ਚ ਜਾ ਕੇ ਖੜ੍ਹ ਗਏ ਤਾਂ ਸੋਥੋਂ ਉੱਥੇ ਅਸਲਾ ਨਹੀਂ ਚੱਲਣਾ, ਤੇ ਇਕੱਠ 'ਚ ਨਾ ਜਾਓ। ਜਦੋਂ ਪਤਾ ਘਰੋਂ ਧਾਰ ਕੇ ਜਾਓ ਵੀ ਚਲਾਏ ਬਿਨਾਂ ਸਰਦਾ ਨਹੀਂ, ਕੁਛ ਨਾ ਕੁਛ ਕਰਨਾ ਪੈਣਾ, ਉਦੋਂ ਤੁਸੀਂ ਇਕੱਲੇ ਪਾਸੇ ਖੜ੍ਹੋ। ਅਤੇ ਜੇ ਕੋਈ ਤੁਹਾਡੇ ਵੱਲ ਆਉਂਦਾ ਤਾਂ ਅਗਲੇ ਨੂੰ ਕਹਿ ਦਿਓ ਵੀ ਭਾਈ ਪਾਸੇ ਰਹਿ ਮੈਥੋਂ। ਪਹਿਲੀ ਗੱਲ ਤਾਂ ਇਹੋ ਜਿਹਾ ਟਾਈਮ ਕਿਸੇ 'ਤੇ ਆਵੇ ਨਾ ਵੀ ਕਿਸੇ ਨੂੰ ਮਾਰ ਕੇ ਮੁੜ ਕੇ ਜੇਲ੍ਹ 'ਚ ਆਪ ਨੂੰ ਸੜਨਾ ਪਵੇ।